ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Unique Education Punjab ਚੈਨਲ ਤੇ। punjab G K M C Q series ਤਹਿਤ ਭਾਗ ਪਹਿਲਾ ਲੈ ਕੇ ਹਾਜ਼ਰ ਹਾਂ। ਅੱਜ ਦੀ ਵੀਡੀਓ ਦੇ ਵਿੱਚ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ guru nanak dev ji ਦੇ ਜੀਵਨ ਨਾਲ ਸੰਬੰਧਿਤ ਮਹੱਤਵਪੂਰਨ ਦਸ ਕੁਐਸਚਨ ਲੈ ਕੇ ਹਾਜ਼ਰ ਹਾਂ। ਆਸ ਕਰਦਾ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਪਹਿਲਾ ਕੁਐਸਚਨ, guru nanak dev ji ਦਾ ਜਨਮ ਕਦੋਂ ਹੋਇਆ? guru nanak dev ji ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਹੋਇਆ। ਸਿੱਖ ਸਮਾਜ ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ guru nanak dev ji ਦਾ ਗੁਰਪੁਰਬ ਮਨਾਉਂਦੇ ਹਨ। ਦੂਜਾ ਕੁਐਸਚਨ, guru nanak dev ji ਦਾ ਜਨਮ ਸਥਾਨ ਕਿਹੜਾ ਹੈ? ਇਹਦਾ ਸਹੀ ਉੱਤਰ ਹੈ ਭੋਏ ਦੀ ਤਲਵੰਡੀ, ਜਿਸ ਨੂੰ ਅੱਜ ਕੱਲ੍ਹ ਸ੍ਰੀ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜੋ ਕਿ ਪਾਕਿਸਤਾਨ ਵਿੱਚ ਸਥਿਤ ਹੈ। ਅਗਲਾ ਕੁਐਸਚਨ, guru nanak dev ji ਦੇ ਪਿਤਾ ਜੀ ਅਤੇ ਮਾਤਾ ਜੀ ਦਾ ਕੀ ਨਾਂ ਸੀ? guru nanak dev ji ਦੇ ਪਿਤਾ ਦਾ ਨਾਂ ਸ੍ਰੀ ਮਹਿਤਾ ਕਾਲੂ ਜੀ ਅਤੇ ਮਾਤਾ ਦਾ ਨਾਂ ਤ੍ਰਿਪਤਾ ਦੇਵੀ ਸੀ। guru nanak dev ji ਦੇ ਪਿਤਾ ਜੀ patwari ਦੀ ਨੌਕਰੀ ਕਰਦੇ ਸਨ। ਇਹਨਾਂ ਦਾ ਗੋਤ ਬੇਦੀ ਖੱਤਰੀ ਸੀ। ਅਗਲਾ ਕੁਐਸਚਨ, ਗੁਰੂ ਨਾਨਕ ਜੀ ਦਾ ਸਮਕਾਲੀ ਸ਼ਾਸਕ ਕੌਣ ਸੀ? ਇਹਦਾ ਸਹੀ ਉੱਤਰ ਬਾਬਰ। ਬਾਬਰ ਨੇ ਪੰਜਾਬ ਉੱਤੇ ਪੰਜ ਹਮਲੇ ਕੀਤੇ ਸੀ, ਪੰਦਰਾਂ ਸੌ ਉੱਨੀ, ਪੰਦਰਾਂ ਸੌ ਵੀਹ, ਪੰਦਰਾਂ ਸੌ ਇੱਕੀ, ਪੰਦਰਾਂ ਸੌ ਚੌਵੀ ਅਤੇ ਪੰਦਰਾਂ ਸੌ ਪੱਚੀ ਈਸਵੀ ਵਿੱਚ। ਅਗਲਾ ਕੁਐਸਚਨ, ਗੁਰੂ ਨਾਨਕ ਜੀ ਦੀਆਂ ਯਾਤਰਾਵਾਂ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਸਹੀ ਉੱਤਰ ਉਦਾਸੀਆਂ। guru nanak dev ji ਨੇ ਆਪਣੇ ਜੀਵਨ ਕਾਲ ਵਿੱਚ ਚਾਰ ਉਦਾਸੀਆਂ ਕੀਤੀਆਂ। ਚਾਰੇ ਉਦਾਸੀਆਂ ਚਾਰੇ ਦਿਸ਼ਾਵਾਂ ਵਿੱਚ ਸੀ। ਪਹਿਲੀ ਉਦਾਸੀ ਪੂਰਬ ਦਿਸ਼ਾ ਵਿੱਚ, ਦੂਜੀ ਉਦਾਸੀ ਦੱਖਣ ਦਿਸ਼ਾ ਵਿੱਚ, ਤੀਜੀ ਉਦਾਸੀ ਉੱਤਰ ਦਿਸ਼ਾ ਵਿੱਚ, ਚੌਥੀ ਉਦਾਸੀ ਪੱਛਮ ਦਿਸ਼ਾ ਵਿੱਚ ਸੀ। ਪਹਿਲੀ ਉਦਾਸੀ ਦੌਰਾਨ ਸੈਯਦਪੁਰ ਵਿੱਚ ਸਭ ਤੋਂ ਪਹਿਲਾਂ ਗਏ। ਆਉਣ ਵਾਲੇ ਹੋਰ ਐਮ ਸੀ ਕਿਊ ਦੇ ਵਿੱਚ ਤੁਹਾਨੂੰ ਇਹਨਾਂ ਬਾਰੇ ਵਿਸਤਾਰ ਪੂਰਵਕ ਦੱਸਿਆ ਜਾਵੇਗਾ। ਅਗਲਾ ਕੁਐਸਚਨ, guru nanak dev ji ਦੇ ਪੁੱਤਰਾਂ ਦਾ ਕੀ ਨਾਮ ਸੀ? guru nanak dev ji ਦੇ ਦੋ ਪੁੱਤਰ ਸਨ, ਸ਼੍ਰੀ ਚੰਦ ਜੀ ਅਤੇ ਲక్ష్ਮੀ ਦਾਸ ਜੀ। ਅਗਲਾ ਕੁਐਸਚਨ, guru nanak dev ji ਦਾ ਵਿਆਹ ਕਿਸ ਨਾਲ ਹੋਇਆ ਸੀ? ਇਹਦਾ ਸਹੀ ਉੱਤਰ ਮਾਤਾ ਸੁਲੱਖਣੀ ਦੇਵੀ, ਸ਼੍ਰੀ ਮੂਲ ਚੰਦ ਨਿਵਾਸੀ ਬਟਾਲਾ ਦੀ ਸੁਪੁੱਤਰੀ ਸਨ। ਅਗਲਾ ਕੁਐਸਚਨ, guru nanak dev ji ਦੀ ਭੈਣ ਦਾ ਕੀ ਨਾਮ ਸੀ? guru nanak dev ji ਦੀ ਭੈਣ ਦਾ ਨਾਮ ਨਾਨਕੀ ਜੀ। guru nanak dev ji ਚੌਦਾਂ ਸਾਲ ਸੁਲਤਾਨਪੁਰ ਲੋਧੀ ਵਿਖੇ ਆਪਣੀ ਭੈਣ ਕੋਲ ਰਹੇ। ਇਸ ਦੌਰਾਨ ਉਹਨਾਂ ਨੇ ਦੌਲਤ ਖਾਨ ਲੋਧੀ ਦੇ ਮੋਦੀਖਾਨੇ ਵਿੱਚ ਨੌਕਰੀ ਕੀਤੀ। ਅਗਲਾ ਕੁਐਸਚਨ, guru nanak dev ji ਨੇ ਕਿਹੜਾ ਨਗਰ ਵਸਾਇਆ ਸੀ? ਜਿਸ ਦਾ ਸਹੀ ਉੱਤਰ ਕਰਤਾਰਪੁਰ, ਜੋ ਕਿ ਪਾਕਿਸਤਾਨ ਵਿੱਚ ਹੈ। ਇਹ ਰਾਵੀ ਦਰਿਆ ਕੰਢੇ ਹੈ। ਗੁਰੂ ਜੀ ਨੇ ਆਪਣੇ ਜੀਵਨ ਦਾ ਆਖਰੀ ਸਮਾਂ ਕਰਤਾਰਪੁਰ ਵਿਖੇ ਹੀ ਬਤੀਤ ਕੀਤਾ। ਇੱਥੇ ਹੀ ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਜੋਤੀ ਜੋਤ ਸਮਾਏ।
ਅਗਲਾ ਕੁਐਸਚਨ, guru nanak dev ji ਨੂੰ ਗਿਆਨ ਦੀ ਪ੍ਰਾਪਤੀ ਕਿਹੜੇ ਸਥਾਨ ਤੇ ਹੋਈ? ਇਸ ਦਾ ਸਹੀ ਉੱਤਰ ਕਾਲੀ ਬੇਈ। ਇਸ ਦੇ ਨਾਲ ਹੀ ਅੱਜ ਦੀ ਵੀਡੀਓ ਸਮਾਪਤ ਹੁੰਦੀ ਹੈ। ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਪੰਦਰਾਂ ਤੋਂ ਵੀਹ ਐਮ ਸੀ ਕਿਊ ਕਰਾਇਆ ਕਰਾਂਗੇ। ਤੁਹਾਡੀ ਸਾਰਿਆਂ ਦੀ ਸਪੋਰਟ ਦੀ ਲੋੜ ਹੈ, ਸੋ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ।